ਮੈਂ ਗੁਰਦੀਪ ਸਿੰਘ ਲੀਲ ਪਿਛਲੇ ਦਿਨੀਂ ਸ਼੍ਰੋਮਣੀ ਅਕਾਲੀ ਦਲ ਨੇ ਕੁਛ ਨਾਰਾਜ਼ਗੀ ਕਰਕੇ ਅਸਤੀਫਾ ਦਿੱਤਾ ਸੀ। ਪਰ ਪਰਿਵਾਰ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਸਮਰਪਿਤ ਰਿਹਾ, ਲੀਲ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਰਿਹਾ। ਨਾਰਾਜ਼ਗੀਆਂ ਪਾਰਟੀ ਚੱਲਦੀਆਂ ਨੇ, ਲੋਕ ਸਭਾ ਦੀਆਂ ਚੋਣਾਂ ਚੱਲਦੀਆਂ ਨੇ, ਨਾਰਾਜ਼ਗੀਆਂ ਇੱਕ ਪਾਸੇ ਨੇ, ਚੋਣਾਂ ਸਭ ਤੋਂ ਪਹਿਲਾਂ ਨੇ, ਕਿਉਂਕਿ ਸਾਡੇ ਜੋ ਲੁਧਿਆਣਾ ਸ਼ਹਿਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਉਮੀਦਵਾਰ ਦਿੱਤਾ ਵਾ, ਇੱਕ ਪੜ੍ਹੇ ਲਿਖੇ ਸੂਝਵਾਨ ਗੁਰਮਤਿ ਨੂੰ ਪਰਿਵਾਰ ਮੰਨਣ ਵਾਲੇ, ਪਰਮਾਤਮਾ ਨੂੰ ਮੰਨਣ ਵਾਲੇ ਅੰਮ੍ਰਿਤਧਾਰੀ ਸਿੰਘ ਨੇ, ਜਿਹੜਾ ਦਾ ਇੱਕ ਰਾਬਤਾ ਹਰ ਇੱਕ ਵਰਕਰ ਦੇ ਨਾਲ ਆ, ਕਿਉਂਕਿ ਪਿਛਲੇ ਸਮੇਂ ਉਹ ਜ਼ਿਲ੍ਹਾ ਪ੍ਰਧਾਨਗੀ ਵੀ ਰਹੇ, ਐਮਐਲਏ ਵੀ ਰਹੇ, ਉਹਨਾਂ ਨੇ ਬੜੇ ਡਿਵੈਲਪਮੈਂਟ ਦੇ ਕੰਮ ਕਰਾਏ। ਬੜੀਆਂ ਚਲੋ ਪਰਿਵਾਰ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਗੁੱਸੇ ਗਿਲੇ ਹੁੰਦੇ ਆ, ਪਰਿਵਾਰ 'ਚ ਵੀ ਹੁੰਦੇ ਆ, ਪਾਰਟੀ ਵੀ ਹੁੰਦੇ ਆ। ਅੱਜ ਉਹਨਾਂ ਗੁੱਸਾ ਗਿੱਲਿਆਂ ਤੋਂ ਪਰੇ ਹਟ ਕੇ ਅਸੀਂ ਜਿੰਨੇ ਵੀ ਸਾਡੇ ਸਾਥੀ ਨੇ, ਜਿੰਨੇ ਸਾਡੇ ਮੈਂਬਰ ਨੇ, ਸ਼੍ਰੋਮਣੀ ਅਕਾਲੀ ਦਲ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਡਟਵੀਂ ਹਮਾਇਤ ਕਰਦੇ ਆ। ਉਹਨਾਂ ਨੂੰ ਇੱਕ ਇੱਕ ਵੋਟ ਪਾ ਕੇ 1 ਜੂਨ ਨੂੰ ਜਿੱਥੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜ, ਲੋਕ ਸਭਾ ਦੇ ਵਿੱਚ ਭੇਜਾਂਗੇ, ਉੱਥੇ ਸਾਡੇ ਲੁਧਿਆਣਾ ਸ਼ਹਿਰ ਦੇ ਉਹ ਮਸਲੇ ਹੱਲ ਕਰਾ ਕੇ ਲੁਧਿਆਣਾ ਸ਼ਹਿਰ ਨੂੰ ਖੁਸ਼ਹਾਲ ਅਤੇ ਡਿਵੈਲਪਮੈਂਟ ਦੇ ਰਾਹ ਤੇ ਤੋਰਨਗੇ।
ਹਾਂਜੀ, ਕੀ ਜਿਹੜੀ ਨਾਰਾਜ਼ਗੀ ਸੀ ਉਹ ਅਲੱਗ ਚੀਜ਼ ਹੈ?
ਦੇਖੋ, ਨਾਰਾਜ਼ਗੀ ਪਾਰਟੀ ਨਾਲ ਵੀ ਹੁੰਦੀ ਆ, ਪਰਿਵਾਰ 'ਚ ਮਾਂ ਪਿਓ ਭੈਣ ਭਰਾਵਾਂ ਦੇ ਵੀ ਹੁੰਦੀ ਆ, ਉਹ ਚੱਲਦੀ ਆ। ਪਰ ਲੀਲ ਅਕਾਲੀ ਆ, ਲੀਲ ਦਾ ਪਰਿਵਾਰ ਅਕਾਲੀ ਆ, ਲੀਲ ਦੀ ਦਸਤਾਰ ਅਕਾਲੀ ਆ, ਲੀਲ ਦਾ ਖੂਨ ਵੀ ਅਕਾਲੀ ਆ, ਦਿਲ ਵੀ ਅਕਾਲੀ ਆ, ਮੇਰੇ ਸਾਥੀ ਵੀ ਸਾਰੇ ਅਕਾਲੀ ਨੇ। ਪਰ ਕੁਝ ਨਾਰਾਜ਼ਗੀਆਂ ਨੇ, ਚਲੋ ਉਹ ਬਾਅਦ ਚ ਦੂਰ ਹੋ ਜਾਣਗੀਆਂ, ਬਹਿ ਜਾਂਗੇ। ਪਰ ਅੱਜ ਜਿਹੜੀ ਇਲੈਕਸ਼ਨ ਆ ਮੌਕੇ ਦੇ ਉੱਤੇ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਉਣ ਦਾ ਇੱਕ ਵਾਅਦਾ ਕਰਦੇ ਆ, ਉਹਨਾਂ ਨੂੰ ਡਟਵੀਂ ਹਮਾਇਤ ਵੀ ਕਰਦੇ ਆ, ਉਹਨਾਂ ਨੂੰ ਭਾਰੀ ਬਹੁਮਤ ਜਿਤਾਵਾਂਗੇ। ਜਥੇਦਾਰ ਨਛੱਤਰ ਸਿੰਘ ਸਿੱਧੂ ਜੀ, ਜੋ ਬਲਦੇਵ ਸਿੰਘ ਜੀ ਗਰੇਵਾਲ, ਜਿਨ੍ਹਾਂ ਨੇ ਅਕਾਲੀ ਦਲ ਦੇ ਇਸ ਇਲਾਕੇ 'ਚ ਮੁੱਢ ਬੰਨ੍ਹੇ ਆ, ਜੋ ਅਕਾਲੀ ਦਲ ਦੇ ਥੰਮ੍ਹ ਨੇ, ਸਰਦਾਰ ਕੁਲਦੀਪ ਸਿੰਘ ਖਾਲਸਾ ਬੈਠਿਆ ਮੇਰੇ ਨਾਲ, ਮਾਸਟਰ ਬਲਰਾਜ ਸਿੰਘ ਜੀ ਆ, ਸਰਦਾਰ ਸੰਦੀਪ ਸਿੰਘ ਖੋਸਾ ਜੀ, ਜਿਨ੍ਹਾਂ ਦਾ ਪਰਿਵਾਰ ਹੀ ਸਮੁੱਚਾ, ਸਹੁਰਾ ਪਰਿਵਾਰ, ਇੱਧਰਲਾ ਪਰਿਵਾਰ, ਦਾਦਕਾ ਪਰ ਸਾਰੇ ਅਕਾਲੀ ਦਲ ਦੇ ਨਾਲ ਗੜ੍ਹ ਮੰਨੇ ਜਾਓ। ਬਾਦਲ ਸਾਹਿਬ ਦੇ ਨਜ਼ਦੀਕੀ ਸਾਥੀਆਂ 'ਚੋਂ ਰਹੇ ਆ ਡਾਕਟਰ ਪ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਹਮੇਸ਼ਾ ਸਾਡੇ ਮਾਮਾ ਜੀ ਨੇ, ਹਰਦੇਵ ਸਿੰਘ ਆਲਮਗੀਰ ਜੀ ਨੇ ਵੀ ਪੂਰੀ ਸ਼੍ਰੋਮਣੀ ਅਕਾਲੀ ਦਲ ਤੇ ਬਾਲ ਮਾਸਟਰ ਬਲਰਾਜ ਸਿੰਘ ਆ, ਜੋ ਸਾਡੇ ਇਸ ਇਲਾਕੇ ਦੀ ਪੋਲਿੰਗ ਦੀ ਜਿਹੜੀ ਟੀਮ ਆ, ਜਸਵਿੰਦਰ ਸਿੰਘ ਖੱਟੜ, ਮਾਸਟਰ ਬਲਰਾਜ ਸਿੰਘ ਹਮੇਸ਼ਾ ਇਹੀ ਸੰਭਾਲਦੇ ਨੇ ਪੋਲਿੰਗ ਦਾ ਜਿਹੜਾ ਕੰਮ ਆ, ਜਦੋਂ ਵੋਟਾਂ ਪੈਂਦੀਆਂ ਨੇ, ਪੂਰੀ ਸਮੁੱਚੀ ਟੀਮ ਆ। ਡਾਕਟਰ ਸੁਲਿੰਦਰ ਸਿੰਘ ਜੀ ਹੋ ਗਏ, ਭੁਪਿੰਦਰ ਸਿੰਘ ਕਾਕਾ ਹੋ ਗਏ, ਜਗਤਾਰ ਸਿੰਘ ਐਤੀਆਣਾ, ਸਾਡੇ ਜਿੰਨੇ ਵੀ ਸਾਥੀ ਨੇ, ਅੱਜ ਕੋਈ ਬਾਹਲਾ ਵੱਡਾ ਇਕੱਠ ਨਹੀਂ ਕੀਤਾ, ਇੱਕ ਸਿਰਫ ਮੇਰੇ ਪਿਆਰ ਵਾਲੇ ਬੰਦੇ ਬੁਲਾ ਕੇ ਇੱਥੇ ਸ਼ਖਸੀਅਤਾਂ ਬੁਲਾ ਕੇ ਕੋਈ ਟਾਈਮ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਨੂੰ ਕਿਹਾ ਸੀ ਵੀ ਤੁਹਾਨੂੰ ਜਿਤਾ ਕੇ ਭੇਜਾਂਗੇ, ਉਹਨਾਂ ਦਾ ਵਾਅਦਾ ਵੀ ਕੀਤਾ ਵਾ। ਪਰ ਅੱਜ ਡਟਵੀਂ ਹਮਾਇਤ ਦਾ ਐਲਾਨ ਵੀ ਕਰਦੇ ਹਾਂ ਵੀ ਜਿੰਨਾ ਵੀ ਲੀਲ ਦੀ ਜਿੰਨੀ ਵੀ ਲੁਧਿਆਣਾ ਸ਼ਹਿਰ ਜਿੱਥੇ ਵੀ ਟੀਮ ਬੈਠੀ ਆ ਲੁਧਿਆਣਾ ਤੋਂ ਬਾਹਰ, ਉਹ ਜਿਤਾਊਗੀ। ਪਰ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਖੜ੍ਹੇ ਨੇ, ਜਿੱਥੇ ਸਾਡੇ ਸਾਥੀ ਬੈਠੇ ਨੇ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਤੇ ਲੋੜ ਕੀ ਸੀ ਅਸਤੀਫਾ ਦੇਣ ਦੀ? ਇਲੈਕਸ਼ਨ ਤੋਂ ਬਾਅਦ ਦੇ ਦਿੰਦੇ
ਨਹੀਂ, ਜਿੱਥੇ ਨਾਰਾਜ਼ਗੀ ਪ੍ਰਗਟ ਕਰਨੀ, ਉਹ ਸਾਡੀ ਨਾਰਾਜ਼ਗੀ ਜਿਹੜੀ ਉਹ ਇੱਕ ਪਾਸੇ ਆ, ਪਰ ਇਸ ਟਾਈਮ ਜਿਹੜੀ ਨਾਰਾਜ਼ਗੀ ਜਿਹੜੀ ਹੈਗੀ ਉਹ ਕਰ ਲਾਂਗੇ ਦੂਰ, ਬਾਅਦ ਚ ਬਹਿ ਜਾਂਗੇ, ਨਹੀਂ ਹੋ ਕੋਈ ਨਹੀਂ ਅਕਾਲੀ ਦਲ ਦੇ, ਪਰ ਅਸੀਂ ਕਿਸੇ ਪਾਰਟੀ 'ਚ ਨਹੀਂ ਜਾਣਾ। ਹਰ ਇੱਕ ਪਾਰਟੀ ਨੇ ਸਾਡੇ ਕੋਲੇ ਪਹੁੰਚ ਕੀਤੀ ਆ, ਬੀਜੇਪੀ ਨੇ ਵੀ ਕੀਤੀ ਆ, ਕਾਂਗਰਸ ਨੇ ਵੀ ਕੀਤੀ ਆ, ਆਪ ਵਾਲਿਆਂ ਨੇ ਵੀ ਕੀਤੀ ਆ, ਦੂਸਰਿਆਂ ਨੇ ਵੀ ਕੀਤੀ ਆ, ਪਰ ਨਾ, ਅਸੀਂ ਘਰੇ ਬਹਿ ਗਏ ਸੀ। 20 ਦਿਨ ਹੋ ਗਏ, 4 ਤਰੀਕ ਦਾ ਅਸਤੀਫਾ ਤੇ 24 ਤਰੀਕ 20 ਦਿਨ ਘਰੇ ਬੈਠੇ ਆ। ਅਕਾਲੀ ਦਲ ਦੇ ਨਾਲ ਹਰ ਪਰਿਵਾਰ ਆਇਆ, ਸਤਿਕਾਰ ਆ ਸਾਡਾ, ਪਰ ਜਿਹੜੀ ਮਨ ਦੇ ਵਿੱਚ ਜ਼ਰੂਰ ਆ ਵੀ ਜੇ 34 35 ਸਾਲ ਸੇਵਾ ਕੀਤੀ ਆ, ਉਸ ਮਨ ਦੇ ਵਿੱਚ ਨਾਰਾਜ਼ਗੀ ਆ, ਉਹ ਕਦੇ ਸਮਾਂ ਹੋਊ ਕੱਢਾਂਗੇ ਵੀ ਆਹ ਨਾਰਾਜ਼ਗੀ ਉੱਥੇ ਬਹਿ ਜਾਂਗੇ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਜੋ ਚੋਣਾਂ ਦਾ ਸਮਾਂ ਵਾ, ਉਹ ਅੱਜ ਨਾਰਾਜ਼ਗੀ ਦੂਰ ਕਰਨ ਵਾਲਾ ਵਾ। ਅੱਜ ਜਿੱਤਲ ਢਿੱਲੋਂ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਉਣ ਵਾਲਾ ਸਮਾਂ ਵਾ। ਅਸੀਂ ਉਹਨਾਂ ਦੀ ਅੱਜ ਤੋਂ ਖੁੱਲ੍ਹ ਕੇ ਹਮਾਇਤ ਕਰਦੇ ਹਾਂ ਅਤੇ ਜਿੱਥੇ ਵੀ ਮੇਰੇ ਸਾਥੀ ਬੈਠੇ ਨੇ ਸਾਰੇ ਉਹਨਾਂ ਨੂੰ ਖੁੱਲ੍ਹ ਕੇ ਵੋਟਾਂ ਵੀ ਪਾਉਣਗੇ, ਪਵਾਉਣਗੇ ਵੀ, ਪੋਲਿੰਗ ਬੂਥ ਵੀ ਲਾਉਣਗੇ, ਪੋਲਿੰਗ ਬੂਥਾਂ ਤੇ ਬੈਠਣਗੇ ਵੀ, ਏਜੰਟ ਵੀ ਬੈਠਣਗੇ ਸਾਰੇ ਪਾਸੇ। ਮੇਰੇ ਸਾਥੀ ਨੇ ਸਰਦਾਰ ਜਗਦੀਸ਼ ਸਿੰਘ ਬਿੱਟੂ, ਜਿੱਦਣ ਦਾ ਮੈਂ ਅਸਤੀਫਾ ਦਿੱਤਾ ਮੇਰੇ ਨਾਲ ਸਟੈਂਡ ਲੈ ਕੇ ਖੜ੍ਹੇ ਨੇ। ਮੈਂ ਕਈ ਵਾਰ ਬੇਨਤੀ ਕੀਤੀ ਆ ਇਹਨਾਂ ਨੂੰ, ਫੋਨ ਵੀ ਅਕਾਲੀ ਦਲ ਦੇ ਆਏ ਨੇ ਵੀ ਤੁਹਾਡਾ ਮਾਣ ਸਤਿਕਾਰ ਜੋ ਬਣਦਾ ਤੁਹਾਨੂੰ ਦੇ ਰਹੇ ਆ, ਪਰ ਇਹਨੂੰ ਮੈਂ ਵੀਰ ਨੂੰ ਕਿਹਾ ਵੀ ਤੂੰ ਅਕਾਲੀ ਦਲ ਦੇ ਵਿੱਚ, ਦੇਖੋ ਆਪਾਂ ਟੀਮ ਅਕਾਲੀ ਦਲ ਦੀ ਆ, ਤੇਰਾ ਤੇਰਾ ਮਾਣ ਸਤਿਕਾਰ ਆ ਪਾਰਟੀ ਦਿੰਦੇ ਲੈ, ਪਰ ਇਹਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਵਾ। ਮੈਂ ਇਹਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਅੱਜ ਪੂਰੀ ਹਮਾਇਤ ਤੇ ਜਿੰਨਾ ਵੀ ਇਹਦਾ ਵਾਰਡ ਆ ਉਧਰਲੇ ਪਾਸਿਓਂ ਸਾਰਾ ਇਹ ਪੂਰੀ ਡਟਵੀਂ ਹਮਾਇਤ ਕਰੂਗਾ। ਤੇ ਰਜਿੰਦਰ ਸਿੰਘ ਆ, ਮੇਰਾ ਮੋਹਣੀ ਵੀਰ ਆ ਮਨਮੋਹਨ ਸਿੰਘ, ਉਹਨਾਂ ਨੇ ਹਮੇਸ਼ਾ ਹੀ ਜਦੋਂ ਅਕਾਲੀ ਦਲ ਦੀਆਂ ਵੋਟਾਂ ਆਉਣ ਉਹ ਕਿਤੇ ਵੀ ਤੁਰੇ ਫਿਰਨ, ਪਰ ਜਦੋਂ ਵੋਟਾਂ ਆਉਂਦੀਆਂ ਉਹ ਅਕਾਲੀ ਦਲ ਦੇ ਨਾਲ ਹੁੰਦੇ ਨੇ। ਅੱਜ ਵੀ ਮੇਰੇ ਨਾਲ ਉਹ ਸਟੈਂਡ ਲੈ ਕੇ ਖੜ੍ਹੇ ਨੇ, ਹਮੇਸ਼ਾ ਮੇਰੇ ਨਾਲ ਉਹ ਗੱਲਬਾਤ ਕਰਦੇ ਨੇ। ਜੇ ਮੈਂ ਨਾਰਾਜ਼ ਸੀ ਪਰ ਉਹਨਾਂ ਨੇ ਸਭ ਤੋਂ ਵੱਧ ਮੇਰੇ ਨਾਲ ਗੱਲ ਕੀਤੀ, ਯਾਰ ਲੀਲ ਵੀਰ ਕਿਉਂ ਐਂ ਕਰਦੇ ਹੋ? ਪਰ ਮੇਰੇ ਮਨ 'ਚ ਕਦੇ ਵੀ ਕੋਈ ਇਹੋ ਜਿਹਾ ਨਹੀਂ, ਮੋਹਣੀ ਵੀਰ ਨੂੰ ਪਤਾ ਵਾ ਵੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਆ। ਇਹਨਾਂ ਨੂੰ ਮੈਂ ਵਿਸ਼ਵਾਸ ਦਵਾਇਆ ਜੀ ਮੈਂ ਅਕਾਲੀ ਦਲ ਨੂੰ ਸਮਰਪਿਤ ਆ। ਨੂਰ ਮੱਕੜ ਜੀ, ਨਰਿੰਦਰਪਾਲ ਮੱਕੜ ਜੀ, ਮਤਲਬ ਸਾਰੀ ਲੀਡਰਸ਼ਿਪ ਟੋਟਲੀ ਜਿੰਨੀ ਵੀ ਲੀਡਰਸ਼ਿਪ ਆ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨਾ ਚਿਰ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਰਿਹਾ ਮੇਰੀ ਪੂਰੀ ਉਹਨਾਂ ਨੇ ਮਿਹਨਤ ਨੂੰ ਮੇਰੇ ਨੂੰ ਫਲ ਵੀ ਲਾਇਆ, ਮੈਨੂੰ ਮਾਣ ਸਤਿਕਾਰ ਵੀ ਦਿੱਤਾ ਵਾ। ਪਰ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਹਾਂ। ਰਜਿੰਦਰ ਸਿੰਘ ਰਾਜੂ ਸਾਡੇ ਜੇ ਬਲੋਕ ਤੋਂ ਨੇ, ਮੇਰੇ ਵੀਰ ਨੇ, ਮੇਰੇ ਡਾਕਟਰ ਪ੍ਰਿਤਪਾਲ ਵੱਡੇ ਵੀਰ ਨੇ, ਮੇਰਾ ਪਰਿਵਾਰ ਵੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਾ, ਸਾਰੇ ਵੋਟਾਂ ਪਾ ਕੇ ਭਾਰੀ ਬਹੁਮਤ ਜਿਤਾਵਾਂਗੇ।